ਆਹ ਲਿਆਂਦੀਆਂ ਮੈਂ, ਇੱਧਰ ਵੇਖ। ਉਹ ਨਾ ਪਾ, ਆਹ ਪਾ ਲੈ।
ਇਹ ਕਦੋਂ ਲੈ ਕੇ ਆਏ?
ਆਹ ਵੇਖੋ ਜੀ, ਕੁੱਟਦੀਆਂ ਵੇਖ ਚੰਗੀ ਤਰ੍ਹਾਂ ਪਹਿਲਾਂ।
ਇੱਥੋਂ ਪਤਾ ਲੱਗੂਗਾ। ਰੱਬ ਦਾ ਸ਼ੁਕਰਗੁਜ਼ਾਰ ਕਰਦੇ ਆ। ਤੇ ਹੁਣ ਅੱਜ ਮੈਂ ਚਾਂਦੀ ਦੀ ਪੰਜੇਬਾਂ ਪਾਵਾਂਗੀ। ਤੇ ਆਹ ਵੇਖੋ ਜੀ, ਪੈਰਾਂ ਵਿੱਚ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਹਨਾ? ਆਪਾਂ ਤੁਹਾਨੂੰ ਵੇਖੋ, ਮੇਰੀ ਡਰੈਸ ਦਾ ਲੁੱਕ ਵੇਖੋ ਸਾੜੀ ਦਾ, ਆਪਾਂ ਲੌਂਗ ਵੀਡੀਓ 'ਚ ਵਿਖਾਇਆ ਨਹੀਂ, ਕਿਉਂਕਿ ਇਹ ਵੇਖੋ ਜੀ, ਮੈਂ ਰਾਜਸਥਾਨੀ ਡਰੈਸ ਪਾ ਰੱਖੀ, ਉਹ ਕਿੰਨੀ ਸੋਹਣੀ ਲੱਗਦੀ ਹੈ ਨਾ।
ਹਾਂਜੀ, ਨਹੀਂ ਕਿ ਤੇ ਚੰਨ ਦਿਖਦਾ ਨਹੀਂ ਹੈਗਾ, ਤੇ ਆਪਾਂ ਇੱਥੋਂ ਦੇਖ ਲੈ ਜੀ, ਛੱਡ ਲਓ। ਤੇ
ਸਰਦਾਰ ਜੀ, ਇੱਧਰ ਨੂੰ ਕਰੋ। ਤੇ ਵੇਖੋ ਜੀ, ਆਪਾਂ ਆਪਣਾ ਵਰਤ ਛੱਡਾਂਗੇ ਜੀ।
ਤਾਂ ਹਰਪ੍ਰੀਤ ਆਪਣਾ ਸਕੂਲ ਜਾਣ ਲਈ ਤਿਆਰ ਹੋ ਗਿਆ ਹੈਗਾ ਤੇ ਖਾਈ ਜਾਂਦਾ ਸਵਈਆਂ। ਕੱਲ੍ਹ ਬਣਾਈਆਂ ਸੀ, ਕਹਿੰਦਾ ਮੈਨੂੰ ਸਵਈਆਂ ਦੇ ਦਿਓ, ਮੈਂ ਖਾ ਕੇ ਫੇਰ ਜਾਊਂਗਾ ਸਕੂਲੇ। ਤੇ ਇੱਧਰ ਹਰਪ੍ਰੀਤ ਦੀ ਮੰਮੀ ਮੇਰੇ ਕੱਪੜੇ ਜਿਹੜੇ ਉਹ ਸਹੀ ਕਰ ਰਹੀ ਆ, ਕੱਲ੍ਹ ਧੋਤੇ ਇਹਨੇ। ਤੇ ਹਰਪ੍ਰੀਤ
ਇੱਕ ਆਪਣੀ ਪ੍ਰੈਸ ਰਹਿ ਗਈ, ਪ੍ਰੈਸ ਲਿਆਉਣੀ ਹੈ ਛੋਟੀ ਜਿਹੀ।
ਹੁਣ ਪ੍ਰੈਸ ਰਹਿ ਗਈ ਜੀ ਤੇ ਪ੍ਰੈਸ ਲਿਆਵਾਂਗੇ।
ਛੋਟੀ ਲਿਆਵਾਂਗੇ, ਸਸਤੀ ਜਿਹੀ।
ਹਾਂ। ਹਰਪ੍ਰੀਤ ਪੁੱਤ ਤਿਆਰ ਹੋ ਗਿਆ?
ਇਹਦਾ ਕਾਜੂ ਬਦਾਮ ਆ ਬੇਟਾ।
ਕਾਜੂ ਹੁੰਦਾ ਬੇਟਾ ਇਹਦੇ ਵਿੱਚ। ਕਾਜੂ ਨਹੀਂ ਖਾਂਦਾ, ਬਦਾਮ ਨਹੀਂ ਖਾਂਦਾ ਇਹ ਬੰਦਾ। ਬਸ।
ਖਾਵੇ, ਤਾਕਤਵਰ ਹੁੰਦਾ ਬੱਚਾ।
ਹਾਂ, ਮਹਿੰਦੀ ਮੁੰਦੀ ਲਾ ਰੱਖੀ ਹੈ, ਦੇਖੋ ਇਹਨੇ ਪੈਰਾਂ ਤੇ ਲਾ ਰੱਖੀ, ਹੱਥਾਂ ਤੇ ਵੀ ਲਾ ਰੱਖੀ ਹੈ।
ਅਜੇ ਬਾਕੀ ਤਿਆਰ ਤਾਂ ਜੇ ਹੋਣਾ ਬਾਕੀ, ਕਿਉਂਕਿ ਪਹਿਲਾਂ ਇਹਨਾਂ ਦੇ ਕੰਮ ਨਿਪਟੇ ਲਵਾਂ, ਘਰ ਵਾਲੇ ਬਰਤਨ ਪਏ ਨੇ ਧੋਣ ਵਾਲੇ, ਉਹ ਧੋਵਾਂਗੀ।
ਤੇ ਅੱਜ ਕਰਵਾ ਚੌਥ ਹੈਗਾ ਜੀ, ਤੇ ਇਹ ਤਿਆਰੀਆਂ ਕਰ ਰਹੀ ਆ ਆਪਦੇ ਕਰਵਾ ਚੌਥ ਦੀਆਂ।
ਡਰੈਸ ਵੀ ਨਵੀਂ ਲੈ ਕੇ ਆਣੀ, ਬਹੁਤ ਵਧੀਆ ਵਲੌਗ ਆਉਣ ਵਾਲਾ, ਕਿਉਂਕਿ ਬਹੁਤ ਸੋਹਣੀ ਡਰੈਸ।
ਸੋਹਣੀ ਡਰੈਸ, ਇਧਰੋਂ ਦੀ ਜਿਹੜੇ ਪਹਿਰਾਵਾ ਇਹਦਾ ਉਹ ਆਊਗੀ ਡਰੈਸ ਬੜਾ ਵਧੀਆ। ਤੇ ਹਰਪ੍ਰੀਤ ਦੀ ਵੀ ਡਰੈਸ ਆਈ ਹੈ, ਉਹ ਦੀਵਾਲੀ 'ਚ ਪਾਵਾਂਗੇ ਆਪਾਂ ਹਰਪ੍ਰੀਤ ਨੂੰ, ਹੈ ਨਾ ਪੁੱਤ? ਤੇ ਜਲਦੀ ਖਾ ਲਓ ਪੁੱਤ, ਚੱਲੀਏ ਫਿਰ ਆਪਾਂ। ਜਾਣਾ ਨਹੀਂ ਆਪਾਂ ਸਕੂਲ? ਹੁਣ ਇਹ ਤਿਆਰੀ ਕਰ ਰਹੀ ਹੈ ਕਰਵਾ ਚੌਥ ਵਾਲੇ ਦੀ। ਕਰਵਾ ਚੌਥ ਵਾਲੇ ਦੀ ਕਰੀ ਜਾਂਦੀ ਤਾਂ।
ਤੇ ਆਪਾਂ ਨਹਾ ਨੂਹ ਲਿਆ ਤੇ ਹੁਣ ਆਪਾਂ ਹੋ ਰਹੇ ਤਿਆਰ। ਆਪਾਂ ਪਾਇਆ ਵੇਖੋ ਰੈੱਡ ਕਲਰ ਦਾ ਸੂਟ, ਕਿੰਨਾ ਸੋਹਣਾ ਲੱਗ ਰਿਹਾ ਨਾ। ਮੈਂ ਤਾਂ ਆਪਦੀ ਤਾਰੀਫ ਆਪੇ ਹੀ ਕਰ ਰਹੀ ਹਾਂ।
ਬਹੁਤ ਸੁੰਦਰ, ਬਹੁਤ ਸੁੰਦਰ ਹੈ, ਬਹੁਤ ਅੱਛਾ ਹੈ। ਹੁਣ ਵੀਡੀਓ ਦੇਖਣਗੇ ਤਾਂ ਹੀ ਤੇਰੀ ਤਾਰੀਫ ਕਰਨਗੇ, ਹੁਣ ਐਵੇਂ ਪਹਿਲਾਂ ਕਿੱਧਰੋਂ ਕਰ ਲੈਣ।
ਤੇ ਬਾਕੀ ਸਾਰਾ ਸਮਾਨ ਆਪਾਂ ਤਿਆਰ ਕਰ ਰੱਖਿਆ ਤੇ ਕਰਵਾ ਚੌਥ ਵਾਲੀ ਥਾਲੀ ਹੈਗੀ ਹੈ ਆਪਣੀ, ਤਿਆਰ ਹੋਈ ਪਈ ਸਮਾਨ। ਤੇ ਬਾਕੀ ਤੇ ਪੈਰਾਂ ਤੇ ਮਹਿੰਦੀ ਦਾ ਰੰਗ ਵੀ ਏਡਾ ਸੋਹਣਾ ਆਇਆ, ਇੰਨਾ ਸੋਹਣਾ। ਤੇ ਹੁਣ ਇਹਨਾਂ ਨੂੰ ਵੀ ਲੈ ਕੇ ਜਾਂਦੇ, ਇਹਨਾਂ ਨੂੰ ਕਹਿੰਦੇ ਕਟਿੰਗ ਕੁਟਿੰਗ ਕਰਾ ਲੈਣਗੇ।
ਠੀਕ ਹੈ ਜੀ।
ਥੋੜੇ ਸੋਹਣੇ ਜਿਹੇ ਬਣ ਜਾਣਗੇ।
ਮੈਂ ਸੋਹਣਾ ਹਾਂ। ਹਾਂ ਭਾਈ, ਇਹ ਚਾਂਦੀ ਚਾਂਦੀ ਇੱਥੇ ਦੇਖੋ ਜੀ।
ਹੈਪੀ ਨਾ ਕਰ ਬੇਟਾ।
ये ले, ये ले, चांदी।
ਅੱਜ ਚਾਂਦੀ ਸੋਨਾ ਲੈ ਰਹੇ ਹਾਂ। ਅੱਜ ਤੇ ਕਹਿੰਦੇ ਦਿਨ ਅਸੀਂ ਚਾਂਦੀ ਸੋਨਾ ਲੈਣਾ ਬਹੁਤ ਹੀ ਵਧੀਆ, ਚਾਂਦੀ ਲੈਣੀ ਬਹੁਤ ਚੰਗੀ ਹੁੰਦੀ ਹੈ ਕਹਿੰਦੇ, ਤੇ ਇਸ ਕਰਕੇ ਆਪਾਂ ਭਾਵ ਤੋਲ ਕਰ ਰਹੇ ਹਾਂ ਜੀ।
हैं? मामा मारता, पूछ ले।
ये 11 तोले से कम है।
11 तोले से कम है।
तो महंगी ज्यादा भारी नहीं है।
कितने की हो गई है? 19 नहीं, 17।
17 बहुत भाव में।
ना, ना, तू अपने तो रहना, मेरे को नहीं मालूम है, 17 हम उस दिन वाले देंगे, सीधी बात है। उस दिन पूछ के गए, इसलिए आए हैं आपसे ये बात। भाव तोल करना तो बहुत सारे हैं।
ये 19,900 पड़ेगी।
अच्छा जी।
اب
اپنے کو 6-7 تولے والی دیو نا، 6 یا 7 تولے، وہ صحیح ہے نا؟ یہ بڑی مہنگی ہے، یہ بھی بھاری ہے۔
ہاں۔ یہ گرتے تو نہیں ہیں؟
یہ نگینے؟
ہاں، یہ والی ہے۔
یہ نگینے ایسے نہیں گریں گے، ٹھیک ہے، کبھی نہ کبھی تو گریں گے۔
ہاں، پھر
سامان ਪਸੰਦ ਨਹੀਂ ਆ ਰਿਹਾ ਹਜੇ ਤੱਕ, ਮੁਸ਼ਕਲ ਹੀ ਹੈ। ਚਲੋ, ਪਤਾ ਲੱਗਦਾ ਕੀ ਬਣਦਾ।
ਤੇ ਆਹ ਵੇਖੋ ਜੀ, ਆਪਾਂ ਹੋ ਗਏ ਆਂ ਪੂਰੇ ਤਿਆਰ। ਅੱਜ ਤਿਆਰ ਹੋ ਕੇ ਬੈਠੇ ਆਂ ਤੇ ਤਿਆਰ ਹੋ ਕੇ ਬੈਠੇ ਸੀ ਆਪਾਂ। ਪੈਰਾਂ ਤੇ ਲਾ ਲਈ, ਆਪਣੇ ਕੀ ਕਹਿੰਦੇ,
ਪੈਰਾਂ ਤੇ ਵੀ ਲਾ ਲਈ ਤੇ ਆਹ ਵੇਖੋ।
ਨਹੁੰ ਪਾਲਸ਼ ਲਾ ਲਈ ਆਪਾਂ।
ਆਹ ਸਮਾਨ ਵੀ ਇਹਦਾ।
ਲਾਉਣ ਵਾਲੀ।
ਐ ਵੇਖਣਾ।
ਤੇ ਮਜ਼ਾਕ ਕਰੀ ਜਾਂਦੇ ਨੇ। ਤੇ ਆਪਾਂ ਉਸ ਦਿਨ ਲੈ ਕੇ ਆਏ ਸੀ ਨਾ ਜੈਸਲਮੇਰ ਤੋਂ।
ਵੇਖਣ ਗਿਆ ਨਹੀਂ।
ਆਹ ਵੀ ਪਾ ਲਏ ਹਨਾ, ਆਹ ਸੋਹਣੇ ਲੱਗਦੇ ਨੇ।
ਬਹੁਤ ਵਧੀਆ, ਸੁੰਦਰ ਹੈ।
ਤੇ ਆਹ ਵੀ ਕੰਨਾਂ ਵਿੱਚ ਪਾ ਲੈਣੇ ਆਪਾਂ ਕਾਂਟੇ, ਤੇ ਬੜੇ ਸੋਹਣੇ ਲੱਗਦੇ ਨੇ। ਬਾਕੀ ਸਾਰਾ ਮਾਤਾ ਦਾ ਸਮਾਨ ਹੈ।
ਅੱਛਾ, ਮਾਤਾ ਦਾ ਆ ਗਿਆ। ਚਲੋ, ਇਹਨੂੰ ਉੱਥੇ ਰੱਖ ਦੋ ਨਾ ਫਿਰ, ਮੈਂ ਕਿਹਾ ਪਤਾ ਨਹੀਂ।
ਹੁਣ ਆਪਾਂ ਪੂਰੇ ਵਧੀਆ ਤਿਆਰ ਹੋ ਗਏ। ਹੁਣ ਸਰਦਾਰ ਨੂੰ ਪੁੱਛਨੇ ਆ ਕਿ ਇਹ ਵੀ ਲਾ ਲਈ।
ਆਹ ਵੀ ਲਾ ਲਈ। ਬਹੁਤ ਸੁੰਦਰ ਲੱਗ ਰਹੀ ਹੈ।
ਤੇ ਬੜਾ ਖੁਸ਼ੀ ਜਿਹੀ ਹੁੰਦੀ ਹੈ ਨਾ, ਮੈਨੂੰ ਤਾਂ ਅੱਜ ਬੜਾ ਚਾਅ ਜਿਹਾ ਚੜ੍ਹਿਆ। ਤੇ ਹੁਣ ਮੈਂ ਪਾਉਂਗੀ ਪੰਜੇਬਾਂ, ਕਿਉਂਕਿ ਹੁਣ ਆਪਣੇ ਪਹਿਲਾਂ ਤੇ ਹੋਰ ਇਹ ਆਪਾਂ ਉਸ ਦਿਨ ਮੇਲੇ ਤੋਂ ਲਈਆਂ ਸੀ ਨਾ, ਅਸੀਂ ਮਾਤਾ ਦੇ ਮੰਦਿਰ ਗਏ ਸੀ ਨਾ, ਤੇ ਉੱਥੋਂ ਮਿਲ ਲਈਆਂ ਸੀ ਆਪਾਂ, 100-150 ਦੀ ਲਈਆਂ ਸੀ ਇਹ ਵਾਲੀ।
ਆਹ ਪੰਜੇਬਾਂ ਸੋਹਣੀਆਂ ਨਾ। ਚਲੋ ਜੀ, ਪਾਓ।
ਕੱਟਾਂਗੇ ਨਹੀਂ, ਉਹ ਪਾਵਾਂਗੇ ਫਿਰ। ਤੇ ਆਹ ਵੇਖੋ ਜੀ, ਆ ਰਹੀ ਆ ਪੰਜੇਬਾਂ, ਮੈਂ ਲੈਨੀ ਆ ਪਾ।
ਇਹ ਸੋਹਣੀਆਂ ਲੱਗਣਗੀਆਂ।
ਤੇ ਹੋਰ ਸੋਹਣੀਆਂ ਹੀ ਆ ਜੀ, ਪਾਣੀਆਂ ਚਾਹੀਦੀਆਂ, ਹਰ ਚੀਜ਼ ਸੋਹਣੀ ਲੱਗਦੀ ਹੈ।
ਆਹ ਵੀ ਪਾ ਲੈ।
ਤੇ ਆਹ ਵੇਖੋ ਜੀ, ਕਿੰਨੀਆਂ ਸੋਹਣੀਆਂ ਲੱਗੀ ਜਾਂਦੀਆਂ ਨੇ ਹਨਾ। ਭੀੜੀਆਂ ਨੇ ਥੋੜੀਆਂ ਜ਼ਿਆਦਾ।
ਇੱਕ ਮੈਂ ਵੀ ਲਿਆਂਦੀਆਂ ਪੰਜੇਬਾਂ ਤੇਰੇ ਵਾਸਤੇ।
ਮਾਰਦਾ ਝੂਠ।
ਆਹ ਵੇਖ, ਆਹ ਲਿਆਂਦੀਆਂ ਮੈਂ, ਇੱਧਰ ਵੇਖ। ਉਹ ਨਾ ਪਾ, ਆਹ ਪਾ ਲੈ।
ਇਹ ਕਦੋਂ ਲੈ ਕੇ ਆਏ?
ਆਹ ਵੇਖੋ ਜੀ।
ਅੱਛਾ ਜੀ, ਹਾਂ।
ਖੋਲ੍ਹ ਕੇ ਦਿਖਾਉਣਾ ਤੈਨੂੰ ਮੈਂ।
ਤੇ ਫਿਰ ਮੈਂ ਐਵੇਂ ਪਾਈ ਜਾਂਦੀ ਸੀ ਆਹ ਵਾਲੀਆਂ, ਮੈਨੂੰ ਤਾਂ ਨਾ ਕਹਿੰਦਾ, ਫਿਰ ਨਾ ਮੈਂ ਪਾਉਂਦੀ। ਤੇ ਉਹ ਵੀ ਕੁੱਟ ਦੀਆਂ ਲੈ ਕੇ, ਕਿਹੜੀਆਂ ਲੈ ਕੇ ਆਇਆ? ਕੁੱਟ ਦੀਆਂ ਤੇ ਫਿਰ ਆਹੀ ਚੰਗੀਆਂ।
ਕੁੱਟ ਦੀਆਂ ਵੇਖ ਚੰਗੀ ਤਰ੍ਹਾਂ ਪਹਿਲਾਂ।
ਇੱਥੋਂ ਪਤਾ ਲੱਗੂਗਾ। ਤੇ ਆਹ
ਲੋ ਜੀ, ਚਾਂਦੀ ਦੀ ਹੈਗੀਆਂ, ਇਹਨੂੰ ਕੁੱਟ ਦੀਆਂ ਲੱਗਦੀਆਂ। ਤੇ ਜ਼ਿੰਦਗੀ 'ਚ ਪਹਿਲੀ ਵਾਰ ਆਪਾਂ ਚਾਂਦੀ ਇਹਨੂੰ ਦਿੱਤੀ ਹੈ ਗਿਫਟ 'ਚ, ਤੇ ਹੁਣ ਪਤਾ ਲੱਗੂਗਾ ਇਹਨੂੰ ਵੀ ਕਿਹੋ ਜਿਹੀਆਂ ਹੈਗੀਆਂ।
ਬਹੁਤ ਸੋਹਣੀਆਂ ਪੰਜੇਬਾਂ ਨੇ ਤੇ ਅਸੀਂ ਕਦੀ ਜ਼ਿੰਦਗੀ 'ਚ ਚਾਂਦੀ ਸੋਨਾ ਕਦੀ ਨਹੀਂ ਖਰੀਦਿਆ, ਕਦੀ ਨਹੀਂ ਖਰੀਦਿਆ, ਤੇ ਅਸੀਂ ਪਹਿਲੀ ਵਾਰ ਆ ਚਾਂਦੀ ਖਰੀਦੀ ਹੈ ਤੇ ਬੜੀ ਖੁਸ਼ੀ ਜਿਹੀ ਹੋਈ ਹੈ। ਤੇ ਇੱਕ ਅਸੀਂ ਸੁੱਬੀ ਇੰਨੇ ਵੇਖ ਲਓ ਕਿੰਨੇ ਜੋਗੇ, ਇੰਨੇ ਜੋਗੇ ਹੈਗੇ ਸੀ ਨਹੀਂ ਸੀ, ਪਰ ਸਾਨੂੰ ਇੰਨੇ ਜੋਗਾ ਕਰਤਾ। ਅਸੀਂ ਬਹੁਤ ਵਧੀਆ ਰੱਬ ਦਾ ਸ਼ੁਕਰਗੁਜ਼ਾਰ ਕਰਦੇ ਹਾਂ। ਤੇ ਹੁਣ ਅੱਜ ਮੈਂ ਚਾਂਦੀ ਦੀ ਪੰਜੇਬਾਂ ਪਾਵਾਂਗੀ।
ਤੇ ਆਹ ਵੇਖੋ ਜੀ, ਪੈਰਾਂ ਵਿੱਚ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਹਨਾ?
ਇਹਨੂੰ ਐ ਹੀ ਹੈ ਨੀ ਗਾ ਵੀ ਚਾਂਦੀ ਦੀਆਂ ਹੈ ਕਿ ਕਿਹਦੀਆਂ।
ਵਧੀਆ ਲੱਗੀ ਜਾਂਦੀ ਸੋਹਣੀਆਂ। ਵੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਬਹੁਤ ਸੋਹਣਾ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ ਇਹਦਾ। ਤੇ ਤੁਹਾਨੂੰ ਗੱਲ ਦੱਸਦੀ ਸੀ, ਵਿਆਹ ਸ਼ਾਦੀਆਂ 'ਚ ਜਾਂਦੇ ਸੀ ਨਾ, ਤੇ ਮੇਰੀਆਂ ਨਨਾਣਾਂ ਸਾਰਿਆਂ ਕੋਲ ਚਾਂਦੀ ਚੁੰਦੀ ਹੈਗੀ ਤੇ ਪਾਉਂਦੀਆਂ ਸੀ, ਤੇ ਆਪਾਂ ਕੁੱਟ ਦੀਆਂ ਪਾ ਕੇ ਹਮੇਸ਼ਾ ਗੁਜ਼ਾਰਾ ਕਰਦੇ ਸੀ। ਤੇ ਅੱਜ ਵੇਖੋ ਆਪਣੀ ਖੁਦ ਦੀ ਚਾਂਦੀ ਬਣ ਗਈ, ਆਪਾਂ ਘਰੇ ਬਣਵਾ ਲਈ। ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਇਹਨਾਂ ਨੇ ਜਿਹੜਾ ਮੇਰੇ ਵਾਸਤੇ ਇੰਨਾ ਕੁਛ ਕਰ ਰਹੇ ਨੇ।
ਕੋਈ ਮੈਂ ਤਾਂ ਕਿੱਥੇ ਕਰ ਰਿਹਾ।
ਹਾਂ, ਬੜੀ
ਬਾਬਾ ਨਾਨਕ ਕਰ ਰਿਹਾ, ਬਾਬਾ ਨਾਨਕ ਦਾ ਕੰਮ ਹੈ ਸਾਰਾ, ਉਹੀ ਕਰੀ ਜਾਂਦਾ ਮਾਲਕ, ਉਹ ਸਾਰਿਆਂ ਨੂੰ ਖੁਸ਼ ਰੱਖੇ।
ਬੜੀ ਕਿਸਮਤ ਵਾਲੀ ਹਾਂ ਮੈਂ ਜਿਹੜਾ ਮੈਨੂੰ ਇਹੋ ਜਿਹਾ ਘਰ ਵਾਲਾ ਮਿਲਿਆ ਤੇ ਬਹੁਤ ਹੀ ਜ਼ਿਆਦਾ ਖੁਸ਼ ਹਾਂ ਅੱਜ ਅਸੀਂ।
ਐਵੇਂ ਮਨੋਂ ਮਨੋਂ ਨਹੀਂ ਕਹਿੰਦੀ ਐ, ਉੱਤੋਂ ਉੱਤੋਂ ਕਹਿੰਦੀ ਐ ਤੇ।
ਮਨੋਂ ਮਨੋਂ ਕਿਉਂ, ਮੈਂ ਤੇ ਇਹਦੇ ਤੋਂ ਬਗੈਰ ਕੀ ਮੇਰਾ ਕੁਛ ਵੀ ਹੈ ਨਹੀਂਗਾ।
ਹਾਂ।
ਅੱਜ ਪਾ ਕੇ ਤੇ ਆ ਤੁਸੀਂ ਵੀ ਸਾਰੇ ਵੇਖੋ ਕਿੰਨੀਆਂ ਲੱਗੀ ਜਾਂਦੀਆਂ ਨੇ ਚਾਂਦੀ ਦੀ ਪੰਜੇਬਾਂ। ਅੱਜ ਮੈਂ ਵੀ ਚਾਂਦੀ ਲੈ ਲਈ ਹੈ ਤੇ ਬੜੀ ਖੁਸ਼ ਹਾਂ। ਤੇ ਕੋਈ ਨਾ, ਕਦੀ ਮਹਾਰਾਜ ਕਰੂਗਾ, ਮਾਲਕ ਕਰੂਗਾ ਤੇ ਸੋਨਾ ਵੀ ਆਪਾਂ ਪਾਵਾਂਗੇ ਕੰਨਾਂ ਵਿੱਚ। ਟਾਈਮ ਆਏਗਾ ਹੌਲੇ ਹੌਲੇ। ਤੁਹਾਡਾ ਸਾਰਿਆਂ ਦਾ ਪਿਆਰ ਤੇ ਸਪੋਰਟ ਸਾਨੂੰ ਇਦਾਂ ਹੀ ਮਿਲਦਾ ਰਵੇ। ਤੇ ਅੱਜ ਮੇਰੇ ਘਰ ਵਾਲੇ ਨੇ ਮੈਨੂੰ ਸਰਪ੍ਰਾਈਜ਼ ਦੇ ਕੇ ਬਹੁਤ ਵਧੀਆ ਖੁਸ਼ੀ ਦਾ ਕੰਮ ਕੀਤਾ ਹੈ। ਤੇ ਮੈਂ ਕਹਿੰਦੀ ਮਾਲਕ ਇਹਦੀ ਚਾਂਦੀ ਚਾਂਦੀ ਕਰੇ ਤੇ ਵਧੀਆ ਦਿਨ ਦੁਗਣੀ ਰਾਤ।
ਸਰਪ੍ਰਾਈਜ਼ ਇਹਨੂੰ ਪਤਾ ਹੀ ਹੈਗਾ, ਅਸੀਂ ਥੋੜਾ ਜਿਹਾ ਵੈਸੇ ਵੀਡੀਓ ਬਣਾਈ ਹੈਗੀ ਆ ਤੇ ਬਾਕੀ ਸਭ ਨੂੰ ਪਤਾ ਹੀ ਆ, ਆਪਾਂ ਚਾਂਦੀ ਲਿਆਂਦੀ ਸੀਗੀ ਉੱਥੋਂ, ਤਾਂ ਵਧੀਆ ਲੱਗਿਆ ਹਨਾ।
ਵੇਖੋ, ਬਹੁਤ ਸੋਹਣੀਆਂ ਲੱਗ ਰਹੀ ਚਾਂਦੀ। ਹਾਂ। ਪਾਈਆਂ ਵੀ ਪੈਰਾਂ ਵਿੱਚ।
ਚਲੋ ਹੋਰ ਤਿਆਰ ਹੋ ਜਾਓ, ਫਿਰ ਆਪਾਂ ਗਾਂਹ ਵੱਡਾ ਵੀਡੀਓ ਬਣ ਜਾਣਾ, ਤੇ ਇਸ ਕਰਕੇ ਬਸ ਇੰਨਾ ਕੁ ਵੀਡੀਓ ਬਣਾ ਲਾ, ਬਹੁਤ ਆ।
ਬਹੁਤ ਸੋਹਣਾ ਲੱਗ ਰਿਹਾ ਚਾਂਦੀ। ਅੱਜ ਮੈਂ ਤਾਂ ਇੰਨੀ ਖੁਸ਼ ਹਾਂ, ਪੁੱਛੋ ਹੀ ਨਾ, ਬਹੁਤ ਜ਼ਿਆਦਾ ਖੁਸ਼ ਹਾਂ। ਤੇ ਹੁਣ ਪਾਉਂਦੇ ਹਾਂ ਵਧੀਆ ਤਿਆਰ ਰੈਡੀ ਸ਼ੈਡੀ। ਫਿਰ ਆਪਾਂ ਇੱਕ ਹੋਰ ਕੰਮ ਕਰਨ ਜਾਣਾ ਤੇ ਆਪਾਂ ਚੱਲਦੇ ਹਾਂ, ਉਹ ਵੀ ਕੰਮ ਕਰਕੇ ਆਉਂਦੇ ਹਾਂ, ਕਿਉਂਕਿ ਕੰਮ ਜਿਹੜਾ ਪੈਂਡਿੰਗ ਰਹਿ ਜਾਵੇ, ਪੈਂਡਿੰਗ ਹੀ ਰਹਿ ਜਾਂਦਾ। ਹੁਣ ਆਪਾਂ ਥੋੜਾ ਜਿਹਾ ਤਿਆਰ ਹੋ ਜਾਈਏ ਤੇ ਫਿਰ ਆਪਾਂ ਚੱਲਦੇ ਹਾਂ, ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਆਪਾਂ, ਇੱਕ ਹੋਰ ਜਿਹੜਾ ਵੀ ਜ਼ਰੂਰੀ ਕੰਮ ਹੈ ਕੀ ਹੈ, ਕਰਕੇ ਆਉਂਦੇ ਹਾਂ ਜੀ। ਏਦਾਂ ਹੀ ਬਣੇ ਰਹੋ ਆਪਣੇ ਵਲੌਗ ਵਿੱਚ। ਚਲੋ ਜੀ, ਚੱਲਦੇ ਹਾਂ। ਤੇ ਦੇਖੋ ਜੀ, ਆਪਾਂ ਆ ਗਏ ਦੁਕਾਨ ਤੇ। ਦੁਕਾਨ ਤੇ ਉਹ ਕਿੰਨੀ ਭੀੜ ਲੱਗੀ ਹੈ ਨਾ, ਸਾਰੇ ਸਮਾਨ ਲੈ ਰਹੇ ਨੇ। ਤੇ ਆਪਾਂ ਵੀ ਆਏ ਆਂ, ਆਪਾਂ ਕੱਲ ਸਮਾਨ ਤਾਂ ਲੈ ਲਿਆ ਸੀ, ਬਾਕੀ ਕੁਛ ਆਪਣਾ ਥੋੜਾ ਸਮਾਨ ਰਹਿ ਗਿਆ ਸੀ ਜਿਹੜਾ ਜ਼ਰੂਰੀ, ਉਹ ਲੈ ਕੇ ਚੱਲਦੇ ਆਂ ਆਪਾਂ, ਵੇਖਦੇ ਆਂ ਕੀ ਬਣਦਾ, ਕਿੰਨੀ ਕੁ
ਮੁੰਡੇ ਦਾ ਨਾਂ ਹੀ ਉਹ ਬਾਈ ਨੇ ਉਧਰ ਉਹਦੇ ਨਾਲ ਗੱਲ ਕਰ ਲਈ ਹੈਗੀ, ਉਹ ਕਹਿੰਦਾ ਮੈਂ ਉਹਨੂੰ ਫੋਨ ਕਰ ਰਿਹਾ।
ਸਾਰੇ ਬੈਠੇ ਆ। ਵੇਖੋ, ਇੱਧਰ ਦੇ ਕੱਪੜੇ, ਡਰੈਸ, ਸਭ ਚੀਜ਼ਾਂ। ਇੱਧਰ ਸਰਦਾਰ ਸਾਹਿਬ ਵੀ ਖੜੇ ਹੋਏ ਨੇ। ਖੜੇ, ਚੱਲਦੇ ਆਂ ਜੀ।
ਲੈ ਲਓ।
ਕਿੰਨੀ ਦੇਰ ਹੋ ਗਈ ਸਰਦਾਰ ਜੀ ਦਾ ਵੇਟ ਕਰਦੇ ਨੇ, ਅਜੇ ਤੱਕ ਨਹੀਂ ਆਇਆ, ਬਹੁਤ ਟਾਈਮ ਹੋ ਗਿਆ। ਤੇ ਵੇਖੋ ਮੈਨੂੰ ਕਿੱਥੇ ਬਿਠਾ ਤਾ, ਦੁਕਾਨ ਤੇ ਬੈਠੀ ਆਂ ਤੇ ਅਜੇ ਤੱਕ ਆਇਆ ਨਹੀਂ ਹੈ, ਤੇ ਕਾਫੀ ਟਾਈਮ ਹੋ ਗਿਆ। क्या कर रहा है? ਪਾਣੀ ਪੀ ਰਹਾ ਹੈ? ਨਿੱਕੇ ਨਿੱਕੇ ਜਵਾਕ ਖੜੇ ਵੇਖੋ, ਸਾਰੇ ਵੇਖੀ ਜਾਂਦੇ ਨੇ ਮੇਰੇ ਵੱਲੇ ਵੀ ਇਹ ਕਿਹੜੀ ਹੈ, ਕਿਹੜਾ ਪਹਿਰਾਵਾ ਪਾ ਕੇ। ਇੱਥੋਂ ਦੇ ਪੰਜਾਬੀ ਪਹਿਰਾਵਾ ਪਾਉਂਦੇ ਨਹੀਂ ਹੈਗੇ ਨੇ ਤੇ ਵੇਖਦੇ ਨੇ ਕੌਣ ਹੈਗੀ। ਆ ਵੇਖੋ ਜੀ, ਆਪਾਂ ਬਕਸਾ ਜਿਹਾ ਰੱਖ ਲਿਆ, ਟਰੰਕ ਜਿਹਾ ਲੈ ਲਿਆ ਸੀ, ਟਰੰਕ ਰੱਖ ਲਿਆ ਸਰਦਾਰ ਸਾਹਿਬ ਨੇ ਉੱਤੇ, ਤੇ ਲੈ ਕੇ ਜਾਣਗੇ, ਮੈਂ ਆਵਾਂਗੀ ਬੱਸ ਤੇ।
ਹਾਂਜੀ, ਤੇ ਮੈਂ ਤਾਂ ਹੁਣ ਇਹਦੇ ਤੇ ਚੱਲਾਂ, ਮੈਂ ਇਹਨੂੰ ਕਿਹਾ ਤੂੰ ਬੱਸ ਤੇ ਆ ਜਾ, ਥੋੜਾ ਥੋੜਾ ਲੈ ਆ ਸਮਾਨ ਜਿਹੜਾ ਲਿਆਉਣਾ।
ਬੱਸ ਉੱਥੇ ਹੀ ਰੁਕੇਗੀ ਨਾ?
ਬੱਸ ਇੱਥੇ ਹੀ ਰੁਕਣੀ, ਹੋਰ ਕਿਤੇ ਜਾਣੀ।
ਹਿਲਦਾ ਤਾਂ ਨਹੀਂ?
ਹੈਂ?
ਹਿਲਦਾ ਤਾਂ ਨਹੀਂ?
ਇਹ ਕਾਹਦਾ ਹਿੱਲਣਾ ਹੁਣ? ਇਹ ਹਿੱਲ ਗਿਆ, ਹੁਣ ਘਰੇ ਹੀ ਜਾ ਹਿੱਲਣਾ।
ਚੱਲ ਤੁਸੀਂ ਜਾਓ ਤੇ ਮੈਂ ਫਿਰ ਜਾਨੀ ਹਾਂ, ਠੀਕ ਹੈ? ਲਾ।
ਹਿਲਦਾ।
ٹھیک ہے۔
ਆਓ, ਠੀਕ ਹੈ। ਤੇ ਆਪਾਂ ਘਰੇ ਆ ਗਏ ਆਂ ਤੇ ਵੇਖੋ ਸਰਦਾਰ ਸਾਹਿਬ ਵੀ ਆ ਗਏ ਨੇ ਘਰੇ। ਤੇ ਆਪਾਂ ਸ਼ਾਮ ਦੀ ਤਿਆਰੀ ਕਰ ਰਹੇ ਆਂ, ਕੋਈ ਪਨੀਰ ਪਨੂਰ ਬਣਾਵਾਂਗੇ। ਤੇ ਮੈਂ ਕਿਹਾ ਸਬਜ਼ੀ ਥੋੜ੍ਹੀ ਕੱਟ ਕੇ ਰੱਖ ਲਓ, ਤੇ ਕਹਿੰਦੇ ਕੱਟਦੇ ਆਂ। ਤੇ ਉਹ ਆਪਣੀ ਟਰੰਕ ਲੈ ਆਏ, ਉਹ ਪਿਆ ਵਿੱਚ ਆਪਣੇ ਛਾਵੇਂ, ਤੇ ਆਪਾਂ ਹੁਣ ਰੱਖਣੇ ਆ ਇਹਨੂੰ ਅੰਦਰ, ਅੰਦਰ ਰੱਖ ਕੇ ਤੇ ਸਮਾਨ ਜਚਾਉਣੇ ਆ ਪੂਰਾ ਵਧੀਆ। ਤੇ ਇਹਨੂੰ ਮੈਂ ਕਹਿੰਦੀ ਆ ਪਹਿਲਾਂ ਮੈਨੂੰ ਰਖਾ ਕੇ ਆ। ਤੇ ਅੱਜ ਥੋੜ੍ਹਾ ਜਿਹਾ ਗਲਾ ਐ ਨਾ ਵੀ ਜ਼ਿਆਦਾ ਧੁੱਪ ਤੇ ਖੜੀ ਰਹੀ ਤੇ ਬੋਲਣ ਨਾਲ ਸੰਗ ਜਿਹਾ ਥੋੜ੍ਹਾ ਸੁੱਕ ਗਿਆ। ਤੇ ਕੋਈ ਨਾ ਜੀ, ਮੇਰੀ ਡਰੈਸ ਤਾਂ ਅਜੇ ਸੀਪੀ ਨਹੀਂ ਹੈਗੀ।
ਚੱਲ ਰਹੀ ਹੈ ਕਹਾਣੀ ਕਰਵਾ ਚੌਥ ਵਾਲੀ ਤੇ ਕਹਾਣੀ ਸੁਣ ਰਹੀ ਹੈ, ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਦਿੰਦੇ ਹਾਂ ਥੋੜ੍ਹੀ ਜਿਹੀ, ਤੇ ਇਸ ਕਰਕੇ ਮੈਂ ਵੀਡੀਓ ਬਣਾਉਣ ਲੱਗ ਗਿਆ ਹੈਗਾ। ਤੇ ਇਹ ਚੁੱਪਚਾਪ ਸੁਣਦੀ ਹੈ ਤਾਂ ਇਸ ਕਰਕੇ ਆਪਣੇ ਕਾਪੀਰਾਈਟ ਆ ਜਾਊਗਾ ਜੇ ਅਗਰ ਉਹ ਜ਼ਿਆਦਾ ਸੁਣੀ ਤਾਂ। ਆਪਾਂ ਥੋੜ੍ਹੀ ਜਿਹੀ ਵੀਡੀਓ ਆਪਾਂ ਨੂੰ ਤੁਹਾਨੂੰ ਪਾ ਕੇ ਸੁਣਾ ਦਿੰਦੇ ਹਾਂ ਇੱਦਾਂ ਕਰਕੇ।
ਆਪਾਂ ਹੁਣ ਚੱਲੇ ਆਂ, ਵੇਖ ਲਓ ਮੋਟਰਸਾਈਕਲ ਤੇ, ਮੈਂ ਤਿਆਰ ਹੋ ਗਈ ਆਂ। ਤੇ ਆਪਾਂ ਨਾ ਆਪਣੇ ਰਿਸ਼ਤੇਦਾਰ ਆਏ ਨੇ, ਉਹਨਾਂ ਨੂੰ ਸਰਪ੍ਰਾਈਜ਼ ਦੇ ਕੇ ਆਉਂਦੇ ਆਂ। ਵੇਖੋ ਵੀ ਮੈਂ ਕਿੱਦਾਂ ਦੀ ਬਣ ਗਈ ਰਾਜਸਥਾਨੀ ਡਰੈਸ 'ਚ ਨਾ। ਤੇ ਸਰਦਾਰ ਸਾਹਿਬ ਵੀ ਚੱਲੇ ਨੇ ਅੱਗੇ, ਹਰਪ੍ਰੀਤ ਵੀ ਚੱਲਿਆ ਤੇ ਹਰਪ੍ਰੀਤ ਬੈਠਾ ਜਾਂਦਾ। ਤੇ ਮੈਂ ਤੁਹਾਨੂੰ ਉੱਥੇ ਜਾ ਕੇ ਆਪਣੀ ਡਰੈਸ ਵਿਖਾਉਣੀ ਆ ਪੂਰੀ। ਆਪਾਂ ਇੱਦਾਂ ਹੀ ਤਿਆਰ ਹੋਏ ਆਂ, ਤਾਂ ਆਪਾਂ ਕਰੀਮਾਂ ਸ਼ਰੀਮਾਂ ਜ਼ਿਆਦਾ ਨਹੀਂ ਲਾਉਂਦੇ। ਚੱਲ ਕੇ ਤੁਹਾਨੂੰ ਪੂਰੀ ਡਰੈਸ ਦਾ ਵਿਖਾਵਾਂਗੇ। ਤੇ ਆਪਾਂ ਪਿੰਡ ਵਿੱਚੋਂ ਨਿਕਲ ਰਹੇ ਆਂ ਤੇ ਜਾ ਰਹੇ ਆਂ ਇਸ ਰਸਤੇ ਦੇ ਵਿੱਚ। ਤੇ ਬੜਾ ਸੋਹਣਾ ਮੈਨੂੰ ਲੱਗ ਰਿਹਾ ਡਰੈਸ ਜਿਹੀ ਪਾ ਕੇ, ਹਨਾ। ਤੇ ਸੰਭਾਲਣੀ ਬੜੀ ਔਖੀ ਹੈ ਭਾਈ, ਬਹੁਤ ਮੁਸ਼ਕਿਲ ਔਖੀ ਹੈ। ਚੁੰਨੀ ਜਿਹੀ ਤਾਂ ਸੰਭਾਲੀ ਨਹੀਂ ਜਾਂਦੀ, ਕਿਉਂਕਿ ਆਪਣੇ ਛੋਟੇ ਪਰ ਦੀਆਂ ਹੁੰਦੀਆਂ ਨੇ, ਇਹ ਬੜੇ ਲੰਬੇ ਪਰ ਦੀ ਚੁੰਨੀ ਡਿੱਗ ਜਾਂਦੀ ਵਾਰੀ ਵਾਰੀ, ਤੇ ਘੱਗਰਾ ਵੀ ਲੱਤਾਂ ਤੱਕ ਆਉਂਦਾ, ਪੈਰਾਂ ਤੱਕ, ਥੱਲੇ ਗਿੱਟਿਆਂ ਤੱਕ, ਬੁਰੀ ਹਾਲਤ ਹੋ ਜਾਂਦੀ ਹੈ ਨਾ। ਤੁਹਾਨੂੰ ਵਿਖਾਵਾਂਗੇ ਚੱਲ ਕੇ, ਚੱਲਦੇ ਆਂ। ਤੇ ਅੱਜ ਲੇਟ ਤਾਂ ਬਹੁਤ ਹੋ ਗਏ ਆਪਾਂ, ਪਰ ਚੱਲਦੇ ਆਂ, ਜਾਵਾਂਗੇ ਜ਼ਰੂਰ। ਠੀਕ ਹੈ ਜੀ।
ਤੇ ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਨਾ ਚੰਨ ਉੱਗਣ ਤੋਂ ਪਹਿਲਾਂ ਹੀ ਇੱਕ ਵੀਡੀਓ ਸ਼ੂਟ ਕਰ ਰਹੇ ਹਾਂ ਜੀ ਛੋਟੀ ਜਿਹੀ। ਤੇ ਕਿੱਦਾਂ ਦੀ ਸਾਡੀ ਜੋੜੀ ਹੈ, ਜ਼ਰੂਰ ਦੱਸਿਓ ਜੀ।
ਹਾਂਜੀ।
ਹੈ ਨਾ?
ਤੇ ਅਸੀਂ ਦੋਨੋਂ ਜਣੇ, ਮੈਂ ਕਿਹਾ ਆਪਾਂ ਵੀ ਵੀਡੀਓ ਦੋਨੋਂ ਜਣੇ ਬਣਾ ਲਏ। ਮੇਰੇ ਸਵੇਰ ਦੀ ਇਕੱਲੀ ਦੀ ਵੀਡੀਓ ਬਣਾਈ ਜਾਂਦੇ ਆਂ। ਸਭ ਤੋਂ ਵੱਡਾ ਤਾਂ ਤੁਹਾਡਾ ਮੈਂ ਕਿਹਾ ਯੋਗਦਾਨ ਹੈ।
ਅਸੀਂ
ਤੇ ਤੁਹਾਡਾ ਨਾਲ ਹੋਣਾ ਬਹੁਤ ਜ਼ਰੂਰੀ ਹੈ।
ਚਾਨਣ ਜਿਹਾ ਲਾ ਕੇ ਨਾ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਲੈ, ਹਨੇਰਾ ਬਹੁਤ ਜ਼ਿਆਦਾ ਹੋ ਰੱਖਿਆ ਤੇ ਆਪਾਂ ਚਲੋ ਮੈਂ ਕਿਹਾ ਵੀਡੀਓ ਬਣਾ ਲੈਂਦੇ ਹਾਂ। ਤੇ ਤੁਹਾਨੂੰ ਕਿੱਦਾਂ ਦੀ ਸਾਡੀ ਜੋੜੀ ਲੱਗੀ, ਜ਼ਰੂਰ ਕਮੈਂਟਾਂ 'ਚ ਦੱਸਿਓ ਜੀ, ਠੀਕ ਹੈ ਜੀ। ਅੱਜ ਆਪਾਂ ਵਿਹਲੇ ਸੀਗੇ, ਇਸ ਕਰਕੇ ਆਪਾਂ ਇਹ ਵੀਡੀਓ ਬਣਾਈ ਆ, ਨਹੀਂ ਤਾਂ ਆਪਾਂ ਕਮ ਲੱਗੇ ਹੁੰਦੇ ਤਾਂ ਹਾਰਡ ਵਰਕ ਦੀਆਂ ਹੁੰਦੀਆਂ, ਹੈ ਨਾ?
ਬਿਲਕੁਲ।
ਤੇ ਠੀਕ ਹੈ ਜੀ, ਸਾਰੀ ਫੈਮਿਲੀ ਕਿੱਦਾਂ ਲੱਗ ਰਹੇ ਆ ਜੀ, ਦੱਸਿਓ ਜ਼ਰੂਰ।
ਜ਼ਰੂਰ ਦੱਸਿਓ ਜੀ।
ਹੈ ਨਾ, ਠੀਕ ਲੱਗ ਰਹੇ ਆ, ਸੋਹਣੇ ਲੱਗ ਰਹੇ ਆ? ਇਹ ਸੋਹਣੀ ਲੱਗ ਰਹੀ ਹੈ, ਮੈਂ ਤਾਂ ਇਹੋ ਜਿਹਾ ਹੀ ਹੈਗਾ ਜਿਹੋ ਜਿਹਾ ਹੈਗਾ, ਹੈ ਨਾ?
ਨਹੀਂ, ਮੇਰੀ ਸੋਹਣਾ ਟੌਰ ਤੁਹਾਡੇ ਨਾਲ ਹੀ ਹੈ ਨਾ।
ਮੇਰਾ ਤਾਂ ਟੌਰ ਇਹੋ ਜਿਹਾ ਹੀ ਹੈਗਾ ਜੀ, ਦੇਖੋ।
ਤੇ ਹੁਣ ਆਪਾਂ ਰਾਤ ਦਾ ਟਾਈਮ ਹੈ, ਆਪਾਂ ਵੀਡੀਓ ਬਣਾ ਰਹੇ ਆਂ, ਤੇ ਖਾਣਾ ਪਾਣੀ ਆਪਣਾ ਬਣ ਰਿਹਾ, ਤੇ ਉਸ ਤੋਂ ਬਾਅਦ ਆਪਾਂ
ਹਾਂ, ਰੋਟੀ ਪਾਣੀ ਬਣ ਰਿਹਾ, ਚੰਨ ਵੀ ਹੁਣ ਆਉਣ ਵਾਲਾ ਹੀ ਹੈ ਬਾਹਰ, ਤੇ ਅਸੀਂ ਕਿਹਾ ਚਲੋ ਥੋੜ੍ਹੇ ਜਿਹੇ ਆਪਾਂ ਵੇਖ ਲਈਏ ਕਿ ਵੀਡੀਓ ਕਿੱਦਾਂ ਦੀ ਬਣ ਰਹੀ ਹੈ।
ਬਿਲਕੁਲ ਜੀ।
ਤੇ ਲਾਈਟ ਲਾਈ ਸੀ ਇੱਧਰ, ਦੇਖੋ ਜੀ, ਆਹ ਦੇਖੋ, ਆਪਾਂ ਬਲਬ ਲਾ ਕੇ ਬਾਹਰ ਤੇ ਤਾਂ ਕਰਕੇ ਵੀਡੀਓ ਬਣਾ ਰਹੇ ਆਂ। ਮੈਂ ਕਿਹਾ ਚਲੋ।
ਵੇਖੋ ਮੇਰੀ ਡਰੈਸ ਦਾ ਲੁੱਕ ਵੇਖੋ ਸਾਰੀ ਦਾ, ਆਪਾਂ ਲੌਂਗ ਵੀਡੀਓ 'ਚ ਵਿਖਾਇਆ ਨਹੀਂ, ਕਿਉਂਕਿ ਇਹ ਵੇਖੋ ਜੀ, ਮੈਂ ਰਾਜਸਥਾਨੀ ਡਰੈਸ ਪਾ ਰੱਖੀ, ਵੇਖੋ ਕਿੰਨੀ ਸੋਹਣੀ ਲੱਗਦੀ ਹੈ ਨਾ।
ਹਾਂਜੀ, ਡਰੈਸ ਬਹੁਤ ਵਧੀਆ ਰਾਜਸਥਾਨ ਦੀ ਤੇ ਸੋਹਣੀ ਲੱਗ ਰਹੀ ਹੈ।
ਪਹਿਰਾਵਾ ਸੋਹਣਾ, ਬਹੁਤ ਸੋਹਣਾ ਸਵਾਇਆ।
ਪਹਿਲੀ ਵਾਰ ਆਪਾਂ ਇਹਨੂੰ ਬਣਾ ਕੇ ਦਿੱਤਾ, ਇਹਨੇ ਬਹੁਤ ਵਾਰੀ ਕਹਿੰਦੀ ਹੁੰਦੀ ਸੀ ਮੈਨੂੰ ਬਣਾ ਕੇ ਦਿਓ, ਬਣਵਾ ਕੇ ਦੇ, ਤੇ ਫਿਰ ਮੈਂ ਐਤਕੀਂ ਕਿਹਾ ਚਲੋ ਆਪਾਂ ਬਣਵਾ ਹੀ ਲਈਏ। ਤੇ ਡਰੈਸ ਇਹਨੂੰ ਕਿਹੋ ਜਿਹੀ ਲੱਗੀ ਆ, ਤੁਸੀਂ ਇਹ ਵੀ ਜ਼ਰੂਰ ਆਪਾਂ ਨੂੰ ਦੱਸਣਾ ਜੀ।
تے میرے سردار نے تاں مینوں پوری ایتکی شاپنگ کراتی، پوری شاپنگ کی، میرے پوریاں دل دیاں ریجھاں پوਰੀاں کرتیاں نیں جیہڑے
مہاراج سکھ رکھے، سارا کچھ ہوندا جاؤگا اگے توں اگے، تاں آپاں ਵਧੀਆ ਵਧੀਆ ہور وی ویڈیو لیاواں گے، بناواں گے۔ تے فیملی واسطے ہی آپاں کری جاندے آں، ہور کون اپنا، ہے نا۔ تے ہرپریت اپنا اودھر تھوڑا جیہا موبائل ویکھی جاندا، نہیں تاں پریشان کردا زیادہ۔ تے ہن شام نوں ہی دکھایا، نہیں تاں۔
جا کے آئے سیگے، اپنی بھانجی بیمار ہو گئی سی، اودھر دوائی دوئی دے کے آئے اوہناں نوں، فیر اسیں لیٹ ہو گئے۔ ہن اسیں روٹی پانی تیار کردے، اونے چر نوں چن چڑھ آؤگا۔
ہاں جی، چن گیا چڑھ تے ایہدا ورت ہن آپاں چھڈا دینے آں جی۔ تے بہت ہی ٹائم ਹੋ چکیا، سویر دی رکھی ہوئی ہے تے آپاں وی نا جگاڑ جیہا کر کے تھوڑا جیہا کم کر رکھیا جی۔ ویسے تاں ہنیرا بہت زیادہ ہو چکیا ہے تے چن ہنیرے چ آپاں تہانوں دکھا نہیں سکدے، کیونکہ نا اودھر لائٹ زیادہ ہے نہیں گی تے چن دکھدا نہیں ہیگا۔ تے آپاں ایتھوں دیکھ لے جی، چھڈ لو۔ تے
سردار جی، ایدھر منہ کرو۔ تے ویکھو جی، آپاں اپنا ورت چھڈاں گے۔
ورت چھڈی رہی ہے جی۔
تے آپاں پہلاں مہاراج
چن مہاراج دی کردے آ جی۔
چن مہاراج دی، سوری، ایدھر کرے۔ تے ہن آپاں اپنے سردار دی کردے آں نا۔
ہاں جی۔
تے ہن آپاں ਪਾਣੀ ਦੇ ਦਈਏ پہلاں چن ਮਹਾਰਾਜ نوں۔
تے بڑی اوکھی ویڈیو بنا رہے آں کیونکہ چانن دا کوئی ہے نہیں گا اپنے کول ایتھے سسٹم، تاں اس کر کے اپنی ویڈیو بہت ہی دقت ہو رہی ہے بناؤن
پہلاں پیراں نوں ہتھ لا لئیے۔
بس جیوندی وسدی رہ، پیراں نوں ہتھ نہ لایا کر، پاپ نہ چڑھایا۔
سدا سہاگن رہواں۔
تے لو جی، پانی پی لو تے چھڈو ورت۔ سویر دی پیاسی ਬੰਦਾ کیویں رہ سکدا بناں روٹی کھادے؟
اک واری تاں اوکھا جیہا ਹੋ جاندا بڑا، ہے نا، پانی پینا اینے چراں بعد۔
لو جی، کھا لے ہن توں آپے کھا لے رج کے۔ تے ہاں جی، ورت گیا ہے ایہدا ہن چھٹ ایس ٹائم جی۔ ورت پورا ਹੋ گیا ہے مہاراج دی کرپا نال تے سارے تہاڈے ایہنے جداں ہو گیا۔ تے ہن نا ساڈے لائٹ وی مدھم جیہی کدے کدے ਹੋ جاندی ہے۔ تے ورت ਪੂਰਾ ਹੋ ਗਿਆ ہے ਜੀ ایہدا اج، تے ਚੰਨ ਗਿਆ ਚੜ੍ਹ ਤੇ اج ایہدے خوشیاں بھرا ਦਿਨ ایہدے تے لیاوے، جیہڑیاں ایہدیاں منوکامنا پوریاں کرے تے مہاراج ایہنوں ہمیشہ خوش رکھے جی۔ تے ایہی اپنیاں تاں دعاواں ہیگیاں جی۔ تاں ٹھیک ہے جی، اج دا ولاگ آپاں ایتھے ہی اینڈ کراں گے۔ ملاں گے تہانوں نیکسٹ ویڈیو چ ودھیا جیہی چ۔ تے تہانوں ساڈی ویڈیو ਚੰਗੀ لگدی ہووے تاں شیئر اینڈ سبسکرائب ضرور کر لینا جی۔ تے ٹھیک ہے جی، ملاں گے تہانوں اگلی ویڈیو وچ۔ ساریاں نوں ست سری اکال جی۔
ست سری اکال جی۔
Thank you جی، ساڈی ویڈیو دیکھن لئی وی تہاڈا۔